ਕਿਸੇ ਵੀ ਵਿਅਕਤੀ ਨਾਲ ਧਰਮ, ਨਸਲ, ਲਿੰਗ ਆਦਿ ਦੇ ਆਧਾਰ ਤੇ ਕੋਈ ਵੀ ਵਿਤਕਰਾ ਨਹੀਂ ਕੀਤਾ ਜਾ ਸਕਦਾ।
ਅ, ਅਮਿਤ ਸ਼ਾਹ ਤੇ ਮੋਦੀ ਦੀ ਸਰਕਾਰ ਨੇ ਇਹ ਸਾਫ਼ ਕਰ ਦਿੱਤਾ ਸੀ ਕਿ ਇਹ ਕਾਨੂੰਨ ਅਸੀਂ ਕਿਸੇ ਵੀ ਹਾਲਤ 'ਚ ਲਾਗੂ ਕਰਾ ਕੇ ਛੱਡਾਂਗੇ।
ਪਰੰਤੂ caa ਇਸੇ ਸੰਵਿਧਾਨ ਦੇ ਉੱਤੇ ਪ੍ਰਸ਼ਨ ਚਿੰਨ੍ਹ ਲਗਾਉਂਦਾ ਹੈ।
ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਹਦੇ ਵਿੱਚ ਇੱਕ ਸ਼ਰਤ ਇਹੋ ਜਿਹੀ ਰੱਖੀ ਗਈ ਹੈ ਜਿਹੜੀ ਕਿ ਭਾਰਤ ਦੇ ਸੰਵਿਧਾਨ ਤੇ ਭਾਰਤ ਦੀ ਧਰਮ ਨਿਰਪੱਖਤਾ ਵਾਲੀ ਜੋ ਛਵੀ ਬਣੀ ਹੋਈ ਹੈ ਉਹ 'ਤੇ ਸੱਟ ਮਾਰ ਸਕਦੀ ਹੈ ਜਾਂ ਉਹਨੂੰ ਖਤਮ ਕਰ ਸਕਦੀ ਹੈ, ਤਾਂ ਉਹਨਾਂ ਨੇ ਇਸ ਦਾ ਪੁਰਜ਼ੋਰ ਵਿਰੋਧ ਕੀਤਾ।
ਇਹਦਾ ਕੀ ਕਾਰਨ ਹੈ ਕਿ ਇਹ ਚਾਰ ਸਾਲਾਂ ਦੇ ਵਕਫੇ ਦੇ ਬਾਅਦ ਇੱਕੋ ਦਮ ਇਸ ਕਾਨੂੰਨ ਨੂੰ ਲਾਗੂ ਕੀਤਾ ਗਿਆ?
ਅ, ਜ਼ਮੀਨੀ ਤੌਰ 'ਤੇ ਸਾਰੇ ਰਲ ਮਿਲ ਕੇ ਹੀ ਰਹਿੰਦੇ ਹਨ, ਪਰ ਇਹ ਜੋ ਪੁਆੜੇ ਪਾਏ ਜਾਂਦੇ ਨੇ ਇਹ ਹਮੇਸ਼ਾ politics ਤੇ ਰਾਜਨੀਤੀ ਵੱਲੋਂ ਹੀ ਪਾਏ ਜਾਂਦੇ ਨੇ।
ਦੇਸ਼ ਜਿਹੜਾ ਹੈ ਉਹ ਕੰਗਾਲੀ ਦੇ ਵੱਲ ਵੱਧ ਰਿਹਾ ਹੈ, ਸੋ ਐਸੇ ਸਮੇਂ ਦੇ ਵਿੱਚ ਸਰਕਾਰ ਦਾ ਇਹ ਫੈਸਲਾ ਕਿੰਨਾ ਕੁ ਜਾਇਜ਼ ਹੈ?
ਇਹ ਨਿਰੋਲ ਇੱਕ ਪੋਲੀਟੀਕਲ ਪੈਂਤਰਾ ਹੈ।
ਆਪਣਾ ਸਭ ਕੁਝ ਉਸਾਰ ਚੁੱਕੇ ਨੇ, ਭਾਰਤ ਨੂੰ ਆਪਣਾ ਦੇਸ਼ ਮੰਨਦੇ ਨੇ, ਤੇ ਉਹਨਾਂ ਲੋਕਾਂ ਦੇ ਲਈ ਕਿੰਨੀ ਵੱਡੀ ਦਿੱਕਤ ਜਿਹੜੀ ਹੈ ਹੁਣ ਇਹ ਪੈਦਾ ਹੋ ਗਈ ਹੈ ਜੀ।
ਜੀ। ਲੋਕਤੰਤਰ ਵਿੱਚ ਲੋਕਾਂ ਤੋਂ ਉੱਤੇ ਕੁਛ ਵੀ ਨਹੀਂ ਹੁੰਦਾ।
ਕਿ ਉਹ ਆਪਣੇ ਦੇਸ਼ ਦੇ ਹਰ ਇੱਕ ਨਾਗਰਿਕ ਨੂੰ ਇੱਕ ਨਜ਼ਰ ਨਾਲ ਦੇਖਣ, ਧਰਮ ਦੇ ਨਾਂ ਤੇ ਕਿਸੇ ਵੀ ਤਰ੍ਹਾਂ ਦਾ ਵਿਤਕਰਾ ਉਹਨਾਂ ਨਾਲ ਨਾ ਕੀਤਾ ਜਾਵੇ।
ਬੇਤੁਕੀ ਜਿਹੀ ਗੱਲ ਹੈ ਕਿ ਤੁਸੀਂ ਧੱਕੇ ਨਾਲ ਕਿਸੇ ਵੀ ਤਰ੍ਹਾਂ ਦਾ ਕਾਨੂੰਨ ਆਪਣੇ ਦੇਸ਼ ਦੇ ਨਾਗਰਿਕਾਂ 'ਤੇ ਥੋਪੋ।
ਬਹੁਤ ਵੱਡਾ ਇੱਕ ਅਸੀਂ ਕਹਿ ਸਕਦੇ ਹਾਂ ਕਿ ਭਵਿੱਖ ਦੇ ਵਿੱਚ ਭਾਰਤ ਦੇ ਲਈ ਨੁਕਸਾਨ ਹੋ ਸਕਦਾ ਹੈ।
ਤੇ ਇੱਕ ਧਰਮ ਦੇ ਲੋਕਾਂ ਨੂੰ ਐਵੇਂ ਆਪਣੇ ਹੀ ਦੇਸ਼ ਵਿੱਚ ਬੇਗਾਨਾ ਕਰ ਦਿੱਤਾ ਜਾਣਾ, ਉਹਨਾਂ ਨੂੰ ਇਹ ਫੀਲ ਕਰਾਉਣਾ ਕਿ ਤੁਸੀਂ ਇੱਥੋਂ ਦੇ ਨਹੀਂ ਹੋ, ਤੁਸੀਂ ਬੇਗਾਨੇ ਦੇਸ਼ ਵਿੱਚ ਰਹਿ ਰਹੇ ਹੋ।
ਜੋ ਆਜ਼ਾਦੀ ਘੁਲਾਟੀਏ ਸੀ, ਕਦੇ ਵੀ ਉਹਨਾਂ ਨੇ ਧਰਮ ਦੇ ਨਾਂ ਤੇ ਦੇਸ਼ ਦੀ ਵੰਡ ਨੂੰ ਕਦੇ ਸਵੀਕਾਰ ਨਹੀਂ ਸੀ ਕੀਤਾ।
ਜੀ ਬਿਲਕੁਲ। ਉਹਨਾਂ ਲੋਕਾਂ ਨੂੰ ਜੋ ਉਹਨਾਂ ਨਾਲ ਸੰਬੰਧ ਰੱਖਦੇ ਨੇ ਇੱਧਰੋਂ ਖਦੇੜਾਂਗੇ ਤਾਂ ਉਹ ਵੀ ਫਿਰ ਕੋਈ ਘੱਟ ਨਹੀਂ ਕਰਨਗੇ।
ਏਕਤਾ ਨੂੰ ਕਾਇਮ ਰੱਖਣਾ ਹੈ ਤਾਂ ਸੰਵਿਧਾਨ ਦੇ ਅਨੁਸਾਰ ਚੱਲਣਾ ਪਵੇਗਾ।
ਜਿਵੇਂ ਪੰਜਾਬੀ 'ਚ ਕਹਾਵਤ ਹੈ ਕਿ ਹੱਥ ਨੂੰ ਹੱਥ ਵਾਲੀ ਗੱਲ ਹੈ, ਭੱਜਦਿਆਂ ਨੂੰ ਵਾਹਣ ਇੱਕੋ ਸਾਰ ਹੁੰਦੇ ਨੇ।
ਸਾਡੇ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਰੂਬਰੂ ਨਰਿੰਦਰਜੀਤ ਕੌਰ ਤੇ ਮੇਰੇ ਨਾਲ ਨੇ ਮੇਰੇ ਸਹਿਯੋਗੀ ਸੰਦੀਪ ਸਿੰਘ। ਅੱਜ ਅਸੀਂ ਇੱਕ ਮੌਜੂਦਾ ਗੰਭੀਰ ਮੁੱਦੇ ਨੂੰ ਲੈ ਕੇ ਆਪ ਦੇ ਸਨਮੁਖ ਹਾਜ਼ਰ ਹੋਏ ਹਾਂ, ਜੋ ਕਿ caa ਬਾਰੇ ਹੈ, ਭਾਵ ਕਿ ਨਾਗਰਿਕਤਾ ਸੋਧ ਕਾਨੂੰਨ। ਭਾਰਤ ਜੋ ਕਿ ਇੱਕ ਧਰਮ ਨਿਰਪੱਖ ਦੇਸ਼ ਹੈ, ਭਾਰਤੀ ਸੰਵਿਧਾਨ ਸਾਨੂੰ ਇਹ ਦੱਸਦਾ ਹੈ ਕਿ ਭਾਰਤੀ ਲੋਕ ਹਰ ਤਰ੍ਹਾਂ ਦੇ ਨਾਲ ਕਾਨੂੰਨ ਦੀਆਂ ਨਜ਼ਰਾਂ ਵਿੱਚ ਬਰਾਬਰ ਨੇ। ਕਿਸੇ ਵੀ ਵਿਅਕਤੀ ਨਾਲ ਧਰਮ, ਨਸਲ, ਲਿੰਗ ਆਦਿ ਦੇ ਆਧਾਰ ਤੇ ਕੋਈ ਵੀ ਵਿਤਕਰਾ ਨਹੀਂ ਕੀਤਾ ਜਾ ਸਕਦਾ। ਪਰੰਤੂ caa ਇਸੇ ਸੰਵਿਧਾਨ ਦੇ ਉੱਤੇ ਪ੍ਰਸ਼ਨ ਚਿੰਨ੍ਹ ਲਗਾਉਂਦਾ ਹੈ। ਸੋ ਅੱਜ ਅਸੀਂ ਇਸ ਐਕਟ ਦੇ ਬਾਰੇ ਗੱਲ ਕਰਾਂਗੇ ਤੇ ਕਿਉਂ ਇਸ ਦੇ ਸਬੰਧ ਦੇ ਵਿੱਚ ਵੱਖ-ਵੱਖ ਥਾਵਾਂ ਤੇ ਰੋਸ ਮੁਜ਼ਾਹਰੇ, ਪ੍ਰਦਰਸ਼ਨ ਹੋ ਰਹੇ ਨੇ ਤੇ ਵੱਖ-ਵੱਖ ਸਿਆਸੀ ਆਗੂਆਂ ਦੇ ਵੱਲੋਂ ਇਸ ਦਾ ਵਿਰੋਧ ਕਿਉਂ ਕੀਤਾ ਜਾ ਰਿਹਾ, ਇਸ ਸਾਰੇ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ। ਸੋ ਅਸੀਂ ਜਾਣਦੇ ਹਾਂ ਇਸ ਕਾਨੂੰਨ ਦੇ ਬਾਰੇ ਕਿ ਇਹ ਕੀ ਕਹਿੰਦਾ ਹੈ ਤੇ ਇਹਦੇ ਕੀ ਸਾਨੂੰ ਫਾਇਦੇ ਨੇ, ਕੀ ਪ੍ਰਭਾਵ ਨੇ ਤੇ ਕੀ ਸਰਕਾਰ ਦੀ ਮਨਸ਼ਾ ਹੈ, ਇਸ ਬਾਰੇ ਵੀ ਅਸੀਂ ਜ਼ਰੂਰ ਗੱਲ ਕਰਾਂਗੇ। ਸੋ ਮੈਂ ਸਵਾਗਤ ਕਰਦੀ ਹਾਂ ਜੀ ਸੰਦੀਪ ਸਿੰਘ ਜੀ। ਇਹ ਸਾਨੂੰ ਦੱਸੋ ਕਿ ਇਹ ਜਿਹੜਾ ਕਾਨੂੰਨ ਜੋ ਸਰਕਾਰ ਦੇ ਵੱਲੋਂ ਠੀਕ ਲੋਕ ਸਭਾ ਚੋਣਾਂ ਤੋਂ ਪਹਿਲਾਂ ਲਿਆਂਦਾ ਗਿਆ ਤੇ ਇਹਦਾ ਕੀ ਕਾਰਨ ਹੈ ਕਿ ਇਹ ਚਾਰ ਸਾਲਾਂ ਦੇ ਵਕਫੇ ਦੇ ਬਾਅਦ ਇੱਕੋ ਦਮ ਇਸ ਕਾਨੂੰਨ ਨੂੰ ਲਾਗੂ ਕੀਤਾ ਗਿਆ?
ਜੀ ਨਰਿੰਦਰ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਇਹ ਕਾਨੂੰਨ ਆਇਆ ਸੀ ਤਾਂ ਅ, ਅਮਿਤ ਸ਼ਾਹ ਤੇ ਮੋਦੀ ਦੀ ਸਰਕਾਰ ਨੇ ਇਹ ਸਾਫ਼ ਕਰ ਦਿੱਤਾ ਸੀ ਕਿ ਇਹ ਕਾਨੂੰਨ ਅਸੀਂ ਕਿਸੇ ਵੀ ਹਾਲਤ 'ਚ ਲਾਗੂ ਕਰਾ ਕੇ ਛੱਡਾਂਗੇ। ਪਰ ਜਦੋਂ ਦੋ ਹਜ਼ਾਰ ਉੱਨੀ ਵਿੱਚ ਇਹ ਸੰਸਦ ਵਿੱਚ ਪਾਸ ਹੋਇਆ ਤਾਂ ਲੋਕਾਂ ਨੂੰ ਤੇ ਬਾਕੀ ਜੋ ਵਿਰੋਧੀ ਪਾਰਟੀਆਂ ਲੀਡਰ ਸੀ ਉਹਨਾਂ ਨੂੰ ਇਸ ਕਾਨੂੰਨ ਨੂੰ ਥੋੜ੍ਹਾ ਜਿਹਾ ਸਮਝਣ ਲਈ ਤੇ ਜਾਣਨ ਲਈ ਟਾਈਮ ਚਾਹੀਦਾ ਸੀ। ਉਹਨਾਂ ਨੇ ਆਪਣਾ ਟਾਈਮ ਲਿਆ ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਹਦੇ ਵਿੱਚ ਇੱਕ ਸ਼ਰਤ ਇਹੋ ਜਿਹੀ ਰੱਖੀ ਗਈ ਹੈ ਜਿਹੜੀ ਕਿ ਭਾਰਤ ਦੇ ਸੰਵਿਧਾਨ ਤੇ ਭਾਰਤ ਦੀ ਧਰਮ ਨਿਰਪੱਖਤਾ ਵਾਲੀ ਜੋ ਛਵੀ ਬਣੀ ਹੋਈ ਹੈ ਉਹ 'ਤੇ ਸੱਟ ਮਾਰ ਸਕਦੀ ਹੈ ਜਾਂ ਉਹਨੂੰ ਖਤਮ ਕਰ ਸਕਦੀ ਹੈ, ਤਾਂ ਉਹਨਾਂ ਨੇ ਇਸ ਦਾ ਪੁਰਜ਼ੋਰ ਵਿਰੋਧ ਕੀਤਾ ਤੇ ਜਿਸ ਤੋਂ ਬਾਅਦ ਲਗਾਤਾਰ ਵੱਖ-ਵੱਖ ਥਾਵਾਂ 'ਤੇ ਪ੍ਰੋਟੈਸਟ ਸ਼ੁਰੂ ਹੋ ਗਏ, ਜਿਵੇਂ ਕਿ ਸ਼ਾਹੀਨ ਬਾਗ ਦਾ ਪ੍ਰੋਟੈਸਟ ਤੇ ਅਸਾਮ ਵਿੱਚ ਤੇ ਅਸਾਮ ਦੇ ਨੇੜੇ ਲੱਗਦੇ ਕਈ ਇਲਾਕਿਆਂ ਵਿੱਚ ਹਾਲੇ ਵੀ ਪ੍ਰੋਟੈਸਟ ਜਾਰੀ ਨੇ, ਜੋ ਕਿ ਹਿੰਸਕ ਵੀ ਹੋ ਗਏ ਨੇ। ਸੋ ਇਸ ਨੂੰ ਲੈ ਕੇ ਫਿਰ ਮੌਜੂਦਾ ਸਰਕਾਰ ਨੂੰ ਕੁਛ ਸਮੇਂ ਲਈ ਇਸ ਨੂੰ ਰੱਦ ਕਰਨਾ ਪਿਆ, ਇਸ ਨੂੰ ਵਿਦਹੋਲਡ ਕਰਨਾ ਪਿਆ। ਬਟ ਹੁਣ ਜਦੋਂ ਚੋਣਾਂ ਆਉਣ ਵਾਲੀਆਂ ਨੇ ਤਾਂ ਮੌਜੂਦਾ ਸਰਕਾਰ ਕੋਈ ਵੀ ਕੁਤਾਹੀ ਨਹੀਂ ਵਰਤਣਾ ਚਾਹੁੰਦੀ, ਕਿਉਂਕਿ ਇੱਕ ਪਾਸੇ ਉਹਨਾਂ ਨੂੰ ਕਿਸਾਨਾਂ ਨੇ ਵੀ ਘੇਰਾ ਪਾਇਆ ਹੋਇਆ ਤੇ ਉਹ ਚਾਹੁੰਦੇ ਨੇ ਕਿ ਇਹ ਕਾਨੂੰਨ ਲਾਗੂ ਕਰੀਏ ਤੇ ਇਸ ਦਾ ਹਵਾਲਾ ਦੇ ਕੇ ਵੋਟਾਂ 'ਚ ਅਸੀਂ ਆਪਣਾ ਇੱਕ ਵਧੀਆ ਤੀਰ ਮਾਰ ਸਕਦੇ ਹਾਂ, ਵਧੀਆ ਇੱਕ ਛਵੀ ਬਣਾ ਸਕਦੇ ਹਾਂ ਜਾਂ ਫਿਰ ਵੋਟਾਂ ਦਾ ਧਰੁਵੀਕਰਨ ਕਰ ਸਕਦੇ ਹਾਂ। ਪਰ ਇਸ ਵਿੱਚ ਜੋ ਮੇਨ ਗੱਲ ਹੈ ਕਿ ਸਿੱਖ, ਹਿੰਦੂ, ਬੁੱਧੀ, ਪਾਰਸੀ ਤੇ ਜੈਨੀਆਂ ਨੂੰ ਤਾਂ ਜੋ ਦੋ ਹਜ਼ਾਰ ਇਕੱਤੀ ਦਸੰਬਰ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਭਾਰਤ ਵਿੱਚ ਆ ਗਏ ਸੀ, ਉਹਨਾਂ ਨੂੰ ਤਾਂ ਸਿਟੀਜ਼ਨਸ਼ਿਪ ਮਿਲ ਜਾਊਗੀ, ਪਰ ਮੁਸਲਿਮ ਇਸ ਵਿੱਚੋਂ ਬਾਹਰ ਨੇ, ਯਾਨੀ ਕਿ ਮੁਸਲਿਮਸ ਨੂੰ ਇਸ ਵਿੱਚੋਂ ਕੋਈ ਵੀ ਸਿਟੀਜ਼ਨਸ਼ਿਪ ਨਹੀਂ ਮਿਲੂਗੀ। ਸੋ ਇਹ ਬੜਾ ਰੜਕਵਾਂ ਤੇ ਬੜਾ ਇਲੋਜੀਕਲ ਜਿਹਾ ਇੱਕ ਟਰਮ ਹੈ ਜੋ ਇਹਦੇ ਵਿੱਚ ਪਾਈ ਗਈ, ਜਿਸ ਨੂੰ ਲੈ ਕੇ ਵੱਖ-ਵੱਖ ਸ਼ਹਿਰਾਂ ਵਿੱਚ ਦੇਸ਼ ਦੇ ਮੁਜ਼ਾਹਰੇ ਹੋਏ ਤੇ ਜਿਸ ਵਿੱਚ ਸਿਰਫ ਮੁਸਲਿਮ ਨਹੀਂ, ਬਾਕੀ ਜੋ ਸਮਝਦਾਰ ਹਿੰਦੂ ਨੇ, ਜੋ ਸਮਝਦਾਰ ਸਿੱਖ ਨੇ ਜਾਂ ਹੋਰ ਧਰਮਾਂ ਨਾਲ ਪੜ੍ਹੇ ਲਿਖੇ ਲੋਕ ਜੋ ਸਰੋਕਾਰ ਰੱਖਦੇ ਨੇ, ਉਹਨਾਂ ਨੇ ਵੀ ਇਸ ਵਿੱਚ ਮੁਸਲਮਾਨਾਂ ਦਾ ਸਾਥ ਦਿੱਤਾ, ਕਿਉਂਕਿ ਬਹੁਤ ਸਮੇਂ ਜਦੋਂ ਭਾਰਤ ਦੇਸ਼ ਬਣਿਆ ਵੀ ਨਹੀਂ ਸੀ ਉਸ ਤੋਂ ਪਹਿਲਾਂ ਵੀ ਸਾਰੇ ਰਲ ਮਿਲ ਕੇ ਰਹਿੰਦੇ ਸੀ ਤੇ ਹੁਣ ਵੀ ਜ਼ਮੀਨੀ ਤੌਰ 'ਤੇ ਸਾਰੇ ਰਲ ਮਿਲ ਕੇ ਹੀ ਰਹਿੰਦੇ ਹਨ। ਪਰ ਇਹ ਜੋ ਪੁਆੜੇ ਪਾਏ ਜਾਂਦੇ ਨੇ ਇਹ ਹਮੇਸ਼ਾ politics ਤੇ ਰਾਜਨੀਤੀ ਵੱਲੋਂ ਹੀ ਪਾਏ ਜਾਂਦੇ ਨੇ। ਸੋ ਕਾਨੂੰਨ ਤਾਂ ਲਾਗੂ ਹੋ ਗਿਆ ਕੁਛ ਪਿਛਲੇ ਪਿਛਲੇ ਕੁਛ ਦਿਨਾਂ ਤੋਂ, ਲੇਕਿਨ ਹੁਣ ਇਹ ਦੇਖਣਾ ਹੋਵੇਗਾ ਕਿ ਜੋ ਵੱਖ-ਵੱਖ ਸ਼ਹਿਰਾਂ ਵਿੱਚ ਇਸ ਦੇ ਸਿੱਟੇ ਕੀ ਨਿਕਲਦੇ ਨੇ ਤੇ ਜੋ ਪ੍ਰੋਟੈਸਟ ਚੱਲਦੇ ਨੇ ਉਹਨਾਂ ਨੂੰ ਸਰਕਾਰ ਕਿਵੇਂ ਕੰਟਰੋਲ ਕਰਦੀ ਹੈ। ਜੀ।
ਜੀ ਸੰਦੀਪ, ਪਰ ਇੱਥੇ ਵੱਡਾ ਸਵਾਲ ਤਾਂ ਇਹ ਵੀ ਖੜਾ ਹੁੰਦਾ ਹੈ ਕਿ ਉਹ ਲੋਕ ਜਿਹੜੇ ਭਾਰਤ ਦੇ ਵਿੱਚ ਅਫਗਾਨਿਸਤਾਨ, ਬੰਗਲਾਦੇਸ਼ ਜਾਂ ਪਾਕਿਸਤਾਨ ਤੋਂ ਹੀ, ਇਹਨਾਂ ਨੇ ਤਿੰਨ ਕੰਟਰੀਆਂ ਕਿਹਾ, ਇਹਨਾਂ ਵਿੱਚੋਂ ਆਏ ਨੇ, ਤੇ ਜੇ ਅੱਜ ਉਹਨਾਂ ਨੂੰ ਸਿਟੀਜ਼ਨਸ਼ਿਪ ਮਿਲ ਰਹੀ ਹੈ, ਕੱਲ੍ਹ ਨੂੰ ਜਿਹੜੇ ਨੇ ਘੁਸਪੈਠੀਏ ਵੀ ਧਰਮ ਦੇ ਨਾਂ 'ਤੇ ਆ ਕੇ ਇੱਥੇ ਸਿਟੀਜ਼ਨਸ਼ਿਪ ਲੈ ਸਕਦੇ ਨੇ। ਦੇਸ਼ ਦੇ ਵਿੱਚ ਪਹਿਲਾਂ ਹੀ ਰਿਸੋਰਸਸ ਦੀ ਘਾਟ ਹੈ, ਗਰੀਬੀ, ਮਹਿੰਗਾਈ, ਬੇਰੁਜ਼ਗਾਰੀ ਇੰਨੀ ਮਾਤਰਾ ਦੇ ਵਿੱਚ ਹੈ। ਸੋ ਐਸੇ ਸਮੇਂ ਦੇ ਵਿੱਚ ਜਦੋਂ ਜਨਸੰਖਿਆ ਜਿਹੜੀ ਹੈ ਦੇਸ਼ ਦੀ ਵੱਧਦੀ ਜਾ ਰਹੀ ਹੈ ਤੇ ਹਰ ਤਰ੍ਹਾਂ ਨਾਲ ਦੇਸ਼ ਜਿਹੜਾ ਹੈ ਉਹ ਕੰਗਾਲੀ ਦੇ ਵੱਲ ਵੱਧ ਰਿਹਾ ਹੈ, ਸੋ ਐਸੇ ਸਮੇਂ ਦੇ ਵਿੱਚ ਸਰਕਾਰ ਦਾ ਇਹ ਫੈਸਲਾ ਕਿੰਨਾ ਕੁ ਜਾਇਜ਼ ਹੈ?
ਦੇਖੋ ਜੀ, ਜਾਇਜ਼ ਤਾਂ ਕਿਸੇ ਵੀ ਤਰੀਕੇ ਨਾਲ ਇਸ ਨੂੰ ਨਹੀਂ ਮੰਨ ਸਕਦੇ। ਮੈਨੂੰ ਤਾਂ ਇਹ ਲੱਗਦਾ ਕਿ ਇਹ ਨਿਰੋਲ ਇੱਕ ਪੋਲੀਟੀਕਲ ਪੈਂਤੜਾ ਹੈ, ਇੱਕ ਪੋਲੀਟੀਕਲ ਸਟੰਟ ਕਿਹਾ ਜਾ ਸਕਦਾ ਇਹਨੂੰ, ਕਿਉਂਕਿ ਇਸ ਦੀ ਕੋਈ ਜ਼ਿਆਦਾ ਲੋੜ ਵੀ ਨਹੀਂ ਸੀ। ਹਾਂ, ਜੇ ਤੁਸੀਂ ਕੁਛ ਕਰ ਸਕਦੇ ਸੀ ਤਾਂ ਜੋ ਸਿਟੀਜ਼ਨ ਤੁਹਾਡੇ ਦੇਸ਼ ਵਿੱਚ ਰਹਿ ਰਹੇ ਨੇ ਉਹਨਾਂ ਦੇ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਤੁਸੀਂ ਕੁਛ ਕਰ ਸਕਦੇ ਸੀ, ਪਰ ਤੁਸੀਂ ਆਪਣਾ ਇਹ ਜੋ ਰਸਤਾ ਅਪਣਾਇਆ ਬਿਲਕੁਲ ਹੀ ਗਲਤ ਹੈ। ਖਾਸ ਕਰ ਜਦੋਂ ਕੋਈ ਬਿੱਲ ਦੇਸ਼ ਵਿੱਚ ਬਣਦਾ ਤਾਂ ਦੇਸ਼ ਦੀ ਜੇ ਕੁਛ ਪਰਸੈਂਟ ਵੱਧ ਜਨਤਾ ਇਸ ਬਿੱਲ ਨੂੰ ਮੰਨਣ ਤੋਂ ਇਨਕਾਰ ਕਰ ਦਿੰਦੀ ਹੈ ਤਾਂ ਸਰਕਾਰ ਨੂੰ ਚਾਹੀਦਾ ਕਿ ਉਸ ਬਿੱਲ ਨੂੰ ਫੌਰਨ ਹੀ ਰੱਦ ਕਰ ਦਿੱਤਾ ਜਾਵੇ, ਕਿਉਂਕਿ ਲੋਕਤੰਤਰ ਵਿੱਚ ਲੋਕਾਂ ਤੋਂ ਉੱਤੇ ਕੁਛ ਵੀ ਨਹੀਂ ਹੁੰਦਾ, ਲੋਕਾਂ ਦੀ ਮਰਜ਼ੀ ਹੀ ਮਾਇਨੇ ਰੱਖਦੀ ਹੈ। ਕਿਉਂਕਿ ਜੋ ਇਹ ਮੰਤਰੀ ਬਿੱਲ ਬਣਾਉਂਦੇ ਨੇ ਜਾਂ ਤਾਂ ਉਹਨਾਂ ਨੂੰ ਚੁਣਿਆ ਵੀ ਲੋਕਾਂ ਵੱਲੋਂ ਹੀ ਜਾਂਦਾ। ਸੋ ਇਹ ਤਾਂ ਬੇਤੁਕੀ ਜਿਹੀ ਗੱਲ ਹੈ ਕਿ ਤੁਸੀਂ ਧੱਕੇ ਨਾਲ ਕਿਸੇ ਵੀ ਤਰ੍ਹਾਂ ਦਾ ਕਾਨੂੰਨ ਆਪਣੇ ਦੇਸ਼ ਦੇ ਨਾਗਰਿਕਾਂ 'ਤੇ ਥੋਪੋ, ਭਾਵੇਂ ਉਹ ਕਿਸੇ ਵੀ ਧਰਮ ਨਾਲ ਸੰਬੰਧ ਰੱਖਦੇ ਹੋਣ। ਤਾਂ ਇਹ ਨਿਰੋਲ ਧਾਰਮਿਕ ਪੈਂਤੜਾ ਹੈ ਅਤੇ ਇੱਕ ਧਰਮ ਦੇ ਲੋਕਾਂ ਨੂੰ ਐਵੇਂ ਆਪਣੇ ਹੀ ਦੇਸ਼ ਵਿੱਚ ਬੇਗਾਨਾ ਕਰ ਦਿੱਤਾ ਜਾਣਾ, ਉਹਨਾਂ ਨੂੰ ਇਹ ਫੀਲ ਕਰਾਉਣਾ ਕਿ ਤੁਸੀਂ ਇੱਥੋਂ ਦੇ ਨਹੀਂ ਹੋ, ਤੁਸੀਂ ਬੇਗਾਨੇ ਦੇਸ਼ ਵਿੱਚ ਰਹਿ ਰਹੇ ਹੋ, ਉਹਨਾਂ ਨੇ ਕਿੰਨੀ ਮਿਹਨਤ ਨਾਲ ਇੱਥੇ ਆਪਣੇ ਘਰ, ਆਪਣੇ ਜ਼ਮੀਨ ਜਾਇਦਾਦਾਂ ਜੋੜੀਆਂ ਹੋਣੀਆਂ, ਇਹ ਸਰਕਾਰ ਨੂੰ ਸੋਚਣਾ ਪਵੇਗਾ, ਕਿਉਂਕਿ ਇਸ ਦੇ ਸਿੱਟੇ ਕੱਲ੍ਹ ਨੂੰ ਬਹੁਤ ਹੀ ਬੁਰੇ ਨਿਕਲਣਗੇ। ਇੰਟਰਨੈਸ਼ਨਲੀ ਤੌਰ 'ਤੇ ਵੀ ਇਹ ਕੋਈ ਵਧੀਆ ਮੈਸੇਜ ਨਹੀਂ ਜਾਏਗਾ, ਕਿਉਂਕਿ ਕਾਫੀ ਮੁਸਲਿਮ ਕੰਟਰੀਜ਼ ਨੇ ਜੋ ਇਸ ਨੂੰ ਲੈ ਕੇ ਭਾਰਤ ਦੇ ਖਿਲਾਫ ਹੋ ਜਾਣਗੀਆਂ ਅਤੇ ਜਿਸ ਨਾਲ ਕੂਟਨੀਤਿਕ ਰਾਜਨੀਤਿਕ ਸੰਬੰਧ ਵੀ ਵਿਗੜਨ ਦੇ ਆਸਾਰ ਹੋ ਸਕਦੇ ਨੇ। ਜੀ।
ਜੀ ਬਿਲਕੁਲ। ਅਮਿਤ ਸ਼ਾਹ ਜੀ ਦਾ ਇਹ ਬਿਆਨ ਆਇਆ ਸੀ ਕਿ ਗੈਰ ਮੁਸਲਿਮ ਇਸ ਕਰਕੇ ਕਿਹਾ ਗਿਆ ਕਿਉਂਕਿ ਬਹੁਤੀਆਂ ਜਿਹੜੀਆਂ ਕੰਟਰੀਆਂ ਨੇ ਉਹ ਇਸਲਾਮਿਕ ਨੇ ਤੇ ਉਹ ਉਹਨਾਂ ਲੋਕਾਂ ਨੂੰ ਸ਼ਰਨ ਦੇ ਸਕਦੀਆਂ ਨੇ ਜੋ ਮੁਸਲਿਮ ਧਰਮ ਦੇ ਨਾਲ ਸੰਬੰਧਿਤ ਨੇ। ਪਰ ਇੱਥੇ ਸਵਾਲ ਇਹ ਵੀ ਤਾਂ ਉੱਠਦਾ ਕਿ ਉਹਨਾਂ ਕੰਟਰੀਆਂ ਦੇ ਵਿੱਚ ਪਹਿਲਾਂ ਹੀ ਅਹਿਮਦ ਜਾਂ ਸ਼ੀਆ ਲੋਕ ਹੋ ਗਏ, ਉਹਨਾਂ ਦੇ ਨਾਲ ਵੀ ਅਜਿਹਾ ਹੀ ਵਿਤਕਰੇ ਵਾਲਾ ਵਰਤਾਵ ਕੀਤਾ ਜਾਂਦਾ ਹੈ ਤੇ ਅਜਿਹੇ ਲੋਕ ਫਿਰ ਕਿੱਥੇ ਸ਼ਰਨ ਲੈਣਗੇ ਤੇ ਜਾਂ ਫਿਰ ਹੋਰ ਕਬੀਲਿਆਂ ਨਾਲ ਸੰਬੰਧ ਰੱਖਦੇ ਨੇ ਉਹ ਲੋਕ ਕਿੱਥੇ ਜਾਣਗੇ? ਜਾਂ ਭਾਰਤ ਦੇ ਵਿੱਚ ਜੋ ਇਸ ਸਮੇਂ ਨੇ ਰਹਿ ਰਹੇ ਨੇ ਜਾਂ ਫਿਰ ਉਹਨਾਂ ਨੂੰ ਚਾਹੇ ਪੰਜ ਸਾਲ ਨੇ ਜਾਂ ਉਸ ਤੋਂ ਵੀ ਵੱਧ ਸਮਾਂ ਹੋ ਗਿਆ, ਅਜਿਹੇ ਲੋਕ ਜਿਹੜੇ ਨੇ ਜੋ ਭਾਰਤ ਦੇ ਵਿੱਚ ਆਪਣਾ ਸਭ ਕੁਝ ਉਸਾਰ ਚੁੱਕੇ ਨੇ, ਭਾਰਤ ਨੂੰ ਆਪਣਾ ਦੇਸ਼ ਮੰਨਦੇ ਨੇ, ਤੇ ਉਹਨਾਂ ਲੋਕਾਂ ਦੇ ਲਈ ਕਿੰਨੀ ਵੱਡੀ ਦਿੱਕਤ ਜਿਹੜੀ ਹੈ ਹੁਣ ਇਹ ਪੈਦਾ ਹੋ ਗਈ ਹੈ ਜੀ।
ਜੀ। ਦੇਖੋ ਜੀ, ਗੱਲ ਇੱਦਾਂ, ਹੁਣ ਅਸੀਂ ਜਦੋਂ ਕਿਸੇ ਇੱਕ ਧਰਮ ਦੇ ਜਾਂ ਕਿਸੇ ਇੱਕ ਵਰਗ ਦੇ ਲੋਕਾਂ ਨੂੰ ਉਹਨਾਂ ਦੀ ਜਗ੍ਹਾ ਤੋਂ ਖਦੇੜਨ ਦੀ ਕੋਸ਼ਿਸ਼ ਕਰਾਂਗੇ ਜਾਂ ਉਹਨਾਂ ਨੂੰ ਬੇਗਾਨਗੀ ਦਾ ਅਹਿ ਮਹਿ ਅਹਿਸਾਸ ਦਿਵਾਵਾਂਗੇ, ਤਾਂ ਇਹ ਸਾਨੂੰ ਯਾਦ ਰੱਖਣ ਦੀ ਲੋੜ ਹੈ, ਸਾਡੇ ਸੀ ਐਮ ਅਤੇ ਪੀ ਐਮ ਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਬੇਗਾਨੇ ਦੇਸ਼ਾਂ ਵਿੱਚ ਵੀ ਹਿੰਦੂ ਜਾ ਕੇ ਕੰਮ ਕਰ ਰਹੇ ਨੇ, ਸਿੱਖ ਜਾ ਕੇ ਕੰਮ ਕਰ ਰਹੇ ਨੇ ਅਤੇ ਹਰ ਵਰਗ ਹਰ ਧਰਮ ਦੇ ਹੋਰ ਲੋਕ ਵੀ ਉੱਥੇ ਵੱਸ ਰਹੇ ਨੇ। ਸੋ ਜਦੋਂ ਅਸੀਂ ਉਹਨਾਂ ਲੋਕਾਂ ਨੂੰ ਜੋ ਉਹਨਾਂ ਨਾਲ ਸੰਬੰਧ ਰੱਖਦੇ ਨੇ ਇੱਧਰੋਂ ਖਦੇੜਾਂਗੇ ਤਾਂ ਉਹ ਵੀ ਫਿਰ ਕੋਈ ਘੱਟ ਨਹੀਂ ਕਰਨਗੇ, ਉਹ ਵੀ ਉੱਧਰੋਂ ਸਾਡੇ ਜੋ ਜਿਸ ਧਰਮ ਲਈ ਅਸੀਂ ਇੱਥੇ ਇੰਨਾ ਕੁਛ ਕਰ ਰਹੇ ਹਾਂ ਤਾਂ ਉਹ ਉੱਧਰ ਦੇ ਲੋਕਾਂ ਨੂੰ ਵੀ ਉਹ ਉੱਧਰ ਤੰਗ ਕਰਨਗੇ। ਸੋ ਇਹ ਕਿਸੇ ਲਈ ਵੀ ਸੁਖਾਵਾਂ ਕਦਮ ਨਹੀਂ, ਨਾ ਹੀ ਇੱਧਰ ਰਹਿੰਦਿਆਂ ਲਈ ਨਾ ਉੱਧਰ ਰਹਿੰਦੇ ਲਈ। ਸੋ ਸਾਨੂੰ ਸਾਡੇ ਪ੍ਰਧਾਨ ਮੰਤਰੀ ਜੀ ਨੂੰ ਇਹ ਚੀਜ਼ ਧਿਆਨ ਵਿੱਚ ਰੱਖਣੀ ਪਵੇਗੀ ਕਿ ਇਸ ਨਾਲ ਇੰਟਰਨੈਸ਼ਨਲੀ ਤੌਰ 'ਤੇ ਕੀ ਅਸਰ ਪਵੇਗਾ, ਅਤੇ ਜੇ ਤੁਸੀਂ ਇੱਥੋਂ ਰਹਿੰਦੇ ਮੁਸਲਮਾਨਾਂ ਨੂੰ ਤੰਗ ਕਰੋਗੇ ਤਾਂ ਉੱਥੇ ਰਹਿੰਦੇ ਮੁਸਲਮਾਨ, ਜਿਨ੍ਹਾਂ ਦਾ ਉੱਥੇ ਪੂਰਨ ਪ੍ਰਭੂ ਸੱਤਾ ਹੈ, ਤਾਂ ਉਹ ਉੱਥੇ ਰਹਿੰਦੇ ਬਾਕੀ ਧਰਮ ਦੇ ਲੋਕਾਂ ਨੂੰ ਵੀ ਤੰਗ ਕਰਨਗੇ। ਸੋ ਇਹ ਤਾਂ ਜਿਵੇਂ ਪੰਜਾਬੀ 'ਚ ਕਹਾਵਤ ਹੈ ਕਿ ਹੱਥ ਨੂੰ ਹੱਥ ਵਾਲੀ ਗੱਲ ਹੈ, ਭੱਜਦਿਆਂ ਨੂੰ ਵਾਹਣ ਇੱਕੋ ਸਾਰ ਹੁੰਦੇ ਨੇ। ਸੋ ਇਹ ਪ੍ਰਧਾਨ ਮੰਤਰੀ ਨੂੰ ਜਾ ਕੇ ਕਿਸੇ ਨੂੰ ਦੱਸਣਾ ਪਏਗਾ ਜੀ।
ਜੀ ਬਿਲਕੁਲ, ਸਾਡੀ ਮੌਜੂਦਾ ਸਰਕਾਰ ਦੀ ਇਹ ਫਰਜ਼ ਬਣਦਾ ਹੈ, ਉਹ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੇ ਦੇਸ਼ ਦੇ ਹਰ ਇੱਕ ਨਾਗਰਿਕ ਨੂੰ ਇੱਕ ਨਜ਼ਰ ਨਾਲ ਦੇਖਣ, ਧਰਮ ਦੇ ਨਾਂ 'ਤੇ ਕਿਸੇ ਵੀ ਤਰ੍ਹਾਂ ਦਾ ਵਿਤਕਰਾ ਉਹਨਾਂ ਨਾਲ ਨਾ ਕੀਤਾ ਜਾਵੇ, ਕਿਉਂਕਿ ਇਹ ਮੈਜੋਰਟੀ ਦੀ ਵੋਟ ਲੈਣ ਦੇ ਖਾਤਰ ਜੋ ਮਾਈਨੋਰਟੀ ਇੱਕ ਤਰ੍ਹਾਂ ਦੀ ਹੈ ਤੇ ਮੁਸਲਿਮ ਖਾਸ ਕਰਕੇ, ਉਹਨਾਂ ਦੇ ਨਾਲ ਜੋ ਇੰਨਾ ਵੱਡਾ ਇੱਕ ਵਿਤਕਰਾ ਹੋਏਗਾ, ਉਹਨਾਂ ਨੂੰ ਦੂਜੇ ਦਰਜੇ ਦੇ ਨਾਗਰਿਕ ਹੋਣ ਦਾ ਇਹ ਅਹਿਸਾਸ ਜੋ ਕਰਵਾਇਆ ਜਾਵੇਗਾ, ਇਹ ਬਹੁਤ ਵੱਡਾ ਇੱਕ ਅਸੀਂ ਕਹਿ ਸਕਦੇ ਹਾਂ ਕਿ ਭਵਿੱਖ ਦੇ ਵਿੱਚ ਭਾਰਤ ਦੇ ਲਈ ਨੁਕਸਾਨ ਹੋ ਸਕਦਾ ਹੈ।
ਜੀ।
ਇੱਥੋਂ ਦੀ ਅਮਨ ਸ਼ਾਂਤੀ ਨੂੰ ਸਭ ਤੋਂ ਵੱਧ ਇਸ ਦੇ ਲਈ ਫਰਕ ਪਵੇਗਾ ਤੇ ਬਾਰ-ਬਾਰ ਉਹੀ ਜੋ ਘਟਨਾਵਾਂ ਜੋ ਪਹਿਲਾਂ ਇਤਿਹਾਸ ਵਿੱਚ ਵਾਪਰ ਚੁੱਕੀਆਂ ਨੇ ਉਹਨਾਂ ਵੱਲ, ਕਿਉਂਕਿ ਸਾਡੇ ਜੋ ਆਜ਼ਾਦੀ ਘੁਲਾਟੀਏ ਸੀ, ਕਦੇ ਵੀ ਉਹਨਾਂ ਨੇ ਧਰਮ ਦੇ ਨਾਂ 'ਤੇ ਦੇਸ਼ ਦੀ ਵੰਡ ਨੂੰ ਕਦੇ ਸਵੀਕਾਰ ਨਹੀਂ ਸੀ ਕੀਤਾ, ਤੇ ਇਸ ਲਈ ਅੱਜ ਵੀ ਸਰਕਾਰ ਨੂੰ ਇਸ ਗੱਲ ਵੱਲ ਧਿਆਨ ਦੇਣ ਦੀ ਲੋੜ ਹੈ ਕਿ ਦੇਸ਼ ਨੂੰ ਜੇਕਰ ਏਕਤਾ ਨੂੰ ਕਾਇਮ ਰੱਖਣਾ ਹੈ ਤਾਂ ਸੰਵਿਧਾਨ ਦੇ ਅਨੁਸਾਰ ਚੱਲਣਾ ਪਵੇਗਾ।
ਜੀ। ਜੀ, ਬਿਲਕੁਲ।
ਭਾਰਤੀ ਸੰਵਿਧਾਨ ਦੀ ਜੋ ਮਾਨਤਾ ਹੈ ਉਹਨੂੰ ਮੰਨ ਕੇ ਲੋਕਾਂ ਵਿੱਚ ਪ੍ਰਚਾਰਨਾ ਚਾਹੀਦਾ, ਨਾ ਕਿ ਦੇਸ਼ ਦੇ ਨਾਗਰਿਕਤਾ ਨੂੰ ਠੇਸ ਲਾਉਣੀ ਚਾਹੀਦੀ ਹੈ। ਇਸ ਤਰ੍ਹਾਂ ਦੇਸ਼ ਦੇ ਨਾਗਰਿਕਾਂ ਦੇ ਮਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜ਼ਹਿਰ ਪੈਦਾ ਨਹੀਂ ਕਰਨੀ ਚਾਹੀਦੀ।
ਦੇਖੋ ਨਰਿੰਦਰ ਜੀ, ਇੱਕ ਗੱਲ ਤਾਂ ਸਾਫ਼ ਹੈ ਕਿ ਜੋ ਭਾਰਤ ਦੀ ਹੋਰ ਮੁਲਕਾਂ ਵਿੱਚ ਥੋੜ੍ਹੀ ਬਹੁਤੀ ਇੱਜ਼ਤ ਬਚੀ ਹੋਈ ਆ, ਉਹ ਇੱਕੋ ਇੱਕ ਧਰਮ ਨਿਰਪੱਖਤਾ ਨੂੰ ਲੈ ਕੇ, ਸੈਕੂਲਰਿਜ਼ਮ ਨੂੰ ਲੈ ਕੇ ਬਚੀ ਹੋਈ ਹੈ, ਅਤੇ ਜੇ ਮੌਜੂਦਾ ਸਰਕਾਰ ਉਸ ਨੂੰ ਵੀ ਮਲੀਆਮੇਟ ਕਰ ਦੇਵੇਗੀ ਤਾਂ ਅਸੀਂ ਬਹੁਤ ਹੀ ਨਿਚਲੇ ਦੇਸ਼ਾਂ ਦੇ ਸਤਰ 'ਤੇ ਆ ਕੇ ਖੜ੍ਹੇ ਹੋ ਜਾਵਾਂਗੇ। ਅਤੇ ਦੂਜੀ ਗੱਲ ਸਾਨੂੰ ਇਹ ਵੀ ਦੇਖ ਲੈਣਾ ਚਾਹੀਦਾ ਕਿ ਜਿਹੜੇ ਵੀ ਜਿਹੜੀਆਂ ਵੀ ਕੰਟਰੀਆਂ ਧਰਮ ਦੇ ਨਾਮ 'ਤੇ ਆਪਣਾ ਪ੍ਰਭੂ ਸੱਤਾ ਚਲਾਉਂਦੀਆਂ ਨੇ ਜਾਂ ਧਰਮ ਦੇ ਨਾਮ 'ਤੇ ਲੜਦੀਆਂ ਰਹਿੰਦੇ ਨੇ, ਉਹਨਾਂ ਦੇ ਅੱਜ ਹਾਲਾਤ ਕੀ ਨੇ। ਫਿਰ ਭਾਵੇਂ ਉਹ ਪਾਕਿਸਤਾਨ ਹੋਵੇ ਜਾਂ ਹੋਰ ਇਹੋ ਜਿਹੇ ਧਰਮ ਨੂੰ ਲੈ ਕੇ ਝਗੜਨ ਵਾਲੇ ਦੇਸ਼ ਹੋਣ, ਤਾਂ ਉਹਨਾਂ ਦੀ ਡਿਵੈਲਪਮੈਂਟ ਉੱਥੇ ਰੁਕੀ ਪਈ ਹੈ, ਸਗੋਂ ਹੋਰ ਵੀ ਬੱਤਰ ਹਾਲਾਤ ਹੁੰਦੇ ਜਾ ਰਹੇ ਨੇ। ਸੋ ਸਾਨੂੰ ਇਹ ਫੈਸਲਾ ਕਰ ਲੈਣਾ ਚਾਹੀਦਾ ਸਾਡੇ ਪ੍ਰਧਾਨ ਮੰਤਰੀ ਨੂੰ ਅਤੇ ਮੌਜੂਦਾ ਸਰਕਾਰ ਨੂੰ ਕਿ ਉਹ ਸੈਕੂਲਰਿਜ਼ਮ ਕੰਟਰੀ ਬਣ ਕੇ ਡਿਵੈਲਪਮੈਂਟ ਕਰਨਾ ਚਾਹੁੰਦੇ ਨੇ ਜਾਂ ਫਿਰ ਇੱਕ ਧਰਮ ਨੂੰ ਲੈ ਕੇ ਜਾਂ ਉਹਦੇ ਲਈ ਲੜ ਮਰ ਕੇ ਦੇਸ਼ ਨੂੰ ਗਰਕ ਕਰਨਾ ਚਾਹੁੰਦੇ ਨੇ ਅਤੇ ਦੇਸ਼ ਦੇ ਨਾਗਰਿਕਾਂ ਨੂੰ ਬੁਰੇ ਹਾਲਾਤਾਂ 'ਚੋਂ ਕੱਢਣ ਬੁਰੇ ਹਾਲਾਤਾਂ ਵਿੱਚ ਪਾਉਣਾ ਚਾਹੁੰਦੇ ਨੇ। ਇਹ ਫੈਸਲੇ ਦੀ ਘੜੀ ਹੈ ਅਤੇ ਉਹਨਾਂ ਨੂੰ ਇਹ ਚੀਜ਼ ਬੜੀ ਬਰੀਕੀ ਨਾਲ ਸੋਚਣੀ ਪਵੇਗੀ ਅਤੇ ਇਸ ਦੇ ਜੇ ਕੋਈ ਮੂਰਖਤਾਪੂਰਨ ਫੈਸਲੇ ਲਏ ਗਏ ਤਾਂ ਉਹਨਾਂ ਦਾ ਸਿੱਟਾ ਸਾਰਿਆਂ ਨੂੰ ਭੁਗਤਣਾ ਪਵੇਗਾ ਜੀ।
ਜੀ ਬਿਲਕੁਲ, ਸਰਕਾਰ ਨੂੰ ਇਸ ਐਕਟ, ਇਸ ਨੀਤੀ ਨੂੰ ਲਾਗੂ ਕਰਨ ਤੋਂ ਪਹਿਲਾਂ ਫਿਰ ਤੋਂ ਵਿਚਾਰ ਕਰਨ ਦੀ ਲੋੜ ਸੀ, ਪਰੰਤੂ ਇਸੇ ਕਰਕੇ ਹੁਣ ਵੱਧ ਤੋਂ ਵੱਧ ਵਿਰੋਧ ਪ੍ਰਦਰਸ਼ਨ ਸਾਨੂੰ ਦੇਖਣ ਨੂੰ ਮਿਲ ਰਹੇ ਨੇ। ਸੋ ਅਜੇ ਵੀ ਸਮਾਂ ਸਰਕਾਰ ਕੋਲ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਦੇਸ਼ ਦੇ ਹਾਲਾਤ ਵਿਗੜਨ ਇਸ ਤੋਂ ਪਹਿਲਾਂ ਹੀ ਇਸ 'ਤੇ ਕਾਬੂ ਪਾ ਲੈਣਾ ਚਾਹੀਦਾ ਹੈ ਤੇ ਆਪਣੀਆਂ ਨੀਤੀਆਂ ਨੂੰ ਮੁੜ ਤੋਂ ਵਿਚਾਰਨਾ ਚਾਹੀਦਾ ਹੈ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਜੁੜਦੇ ਜੁੜਾਂਗੇ ਤੁਹਾਡੇ ਨਾਲ ਫਿਰ ਇੱਕ ਨਵਾਂ ਤੇ ਮੌਜੂਦਾ ਵਿਸ਼ਾ ਲੈ ਕੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨ।